ਮੈਂ ਪਿੱਛੇ ਜਿਹੇ ਇੱਕ ਫਿਲਾਸਫਰ ਨੂੰ ਪੜ੍ਹ ਰਿਹਾ ਸੀ, ਮੈਨੂੰ ਬੜੀ ਵਧੀਆ ਗੱਲ ਲੱਗੀ। ਕਹਿੰਦਾ ਇੱਕ ਸੰਗ ਤਰਾਸ਼, ਇੱਕ ਬੁੱਤ ਘੜਨ ਵਾਲਾ ਰੱਬ ਨਾਲ ਗੱਲਾਂ ਕਰ ਰਿਹਾ। ਕਹਿੰਦਾ ਖੁਦਾ, ਕੋਈ ਸ਼ੱਕ ਨਹੀਂ ਤੂੰ ਬਹੁਤ ਵੱਡਾ ਹੈ, ਕੋਈ ਸ਼ੱਕ ਨਹੀਂ ਤੂੰ ਦੁਨੀਆ ਦਾ ਮਾਲਕ ਹੈ, ਪਰ ਕਈ ਵਾਰੀ ਮੈਨੂੰ ਇੰਜ ਲੱਗਦਾ ਮੇਰੀ ਸ਼ਕਤੀ ਤੇਰੇ ਤੋਂ ਜ਼ਿਆਦਾ ਹੈ। ਬੜੇ ਤੁਸੀਂ ਹੈਰਾਨ ਹੋਵੋਗੇ ਕਿ ਸੰਗ ਤਰਾਸ਼ ਪਰਮਾਤਮਾ ਨੂੰ ਇਹ ਗੱਲ ਕਹਿ ਰਿਹਾ, ਇੱਕ ਬੁੱਤ ਘੜਨ ਵਾਲਾ ਬੰਦਾ, ਮੂਰਤੀਆਂ ਬਣਾਉਣ ਵਾਲਾ ਬੰਦਾ, ਮੇਰੀ ਸ਼ਕਤੀ ਪਰਮਾਤਮਾ ਤੇਰੇ ਤੋਂ ਜ਼ਿਆਦਾ ਹੈ। ਇਸ ਕਰਕੇ ਜ਼ਿਆਦਾ ਹੈ ਕਿ ਇੰਨੀ ਚੇਤਨ ਦੇ ਨਾਲ ਤੂੰ ਜਿਸ ਮੂਰਤੀ ਨੂੰ ਇਨਸਾਨ ਦੇ ਰੂਪ 'ਚ ਘੜਿਆ, ਮੈਂ ਪੱਥਰ ਦੀ ਮੂਰਤੀ ਬਣਾਈ ਤੇ ਮੈਂ ਤੇਰੀ ਮੂਰਤੀ ਨੂੰ ਆਪਣੀ ਮੂਰਤੀ ਦੇ ਅੱਗੇ ਝੁਕਾ ਲਿਆ। ਔਰ ਝੁਕਿਆ ਸੀ। ਇਹ ਸਾਨੂੰ ਸਾਰਿਆਂ ਨੂੰ ਪਤਾ ਸੀ, ਬਾਣੀ ਪੜ੍ਹਦੇ ਹਾਂ ਕੇਵਲ ਇੱਥੋਂ ਤੱਕ। ਭਗਤ ਨਾਮਦੇਵ ਜੀ ਜਿਹੜਾ ਸਾਡੇ ਸਾਹਮਣੇ ਸਵਾਲ ਕਰਦੇ ਨੇ, ਕਹਿੰਦੇ ਏਕੇ ਪੱਥਰ ਕੀਜੇ ਭਾਉ, ਦੂਜੇ ਪੱਥਰ ਧਰੀਏ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ। ਕਹਿੰਦੇ ਹੈ ਤੇ ਦੋਵੇਂ ਪੱਥਰ। ਇੱਕ ਸੰਗ ਤਰਾਸ਼ ਨੇ ਪੱਥਰ ਨੂੰ ਮੂਰਤੀ ਦਾ ਰੂਪ ਦੇ ਦਿੱਤਾ, ਰਾਜ ਮਿਸਤਰੀ ਨੇ ਉਸ ਮਿੱਤਰ ਪੱਥਰ ਦਾ ਇੱਕ ਥੜਾ ਬਣਾ ਦਿੱਤਾ। ਤੁਸੀਂ ਇੱਕ ਪੱਥਰ ਤੇ ਬੈਠੇ ਹੋ, ਦੂਜੇ ਪੱਥਰ ਦੀ ਪੂਜਾ ਕਰ ਰਹੇ ਹੋ। ਮੇਰਾ ਸਵਾਲ ਇਹ ਹੈ ਕਿ ਜਿਸ ਤੇ ਬੈਠੇ ਹੋ ਫਿਰ ਉਹ ਦੇਵਤਾ ਕਿਉਂ ਨਹੀਂ ਹੈ? ਤੇ ਉਹ ਵੀ ਪੱਥਰ। ਹਰ ਮੂਰਤੀ ਪੱਥਰ ਦੀ ਹੈ ਤੇ ਹਰ ਪੱਥਰ ਦੇ ਵਿੱਚ ਇੱਕ ਮੂਰਤ ਹੈ। ਗੱਲ ਤਾਂ ਸੰਗ ਤਰਾਸ਼ ਹੈ ਜਿਹੜਾ ਇਸ ਨੂੰ ਘੜਦਾ ਹੈ। ਹਰ ਪੱਥਰ ਦੇ ਵਿੱਚ ਇੱਕ ਮੂਰਤੀ ਪਈ ਹੈ, ਹਰ ਮੂਰਤੀ ਇੱਕ ਪੱਥਰ ਹੈ। ਪਰ ਅਸੀਂ ਉਸ ਜੜ ਦੇ ਨਾਲ ਲੱਗ ਗਏ ਕਿਉਂਕਿ ਚੇਤਨਤਾ ਨੇ ਸਾਡੀ ਮਾਨਸਿਕਤਾ ਤੇ ਜਨਮ ਨਹੀਂ ਲਿਆ। ਇਸੇ ਕਰਕੇ ਕਬੀਰ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਨਹੀਂ ਸਮਝੇ। ਉਹ ਕਹਿੰਦੇ ਪਖਾਨ ਗੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਓ। ਕਹਿੰਦੇ ਮੂਰਤਾਂ ਨੂੰ, ਬੁੱਤਾਂ ਨੂੰ ਮੱਥੇ ਟੇਕਣ ਵਾਲਿਓ, ਕਿਤੇ ਕਿਸੇ ਸੰਗ ਤਰਾਸ਼ ਨੂੰ ਵੇਖੋ ਤੇ ਸਹੀ, ਜਦੋਂ ਉਹ ਪੱਥਰ ਦਾ ਬੁੱਤ ਬਣਾ ਰਿਹਾ ਹੁੰਦਾ, ਉਹ ਪੱਥਰ ਦੇ ਟੁਕੜੇ ਨੂੰ ਆਪਣੇ ਪੈਰਾਂ ਦੇ ਵਿੱਚ ਰੱਖਦਾ ਤੇ ਹਥੌੜੇ ਤੇ ਛੈਣੀ ਦੇ ਨਾਲ ਉਸ ਦੇ ਨਕਸ਼ ਤਰਾਸ਼ਦਾ। ਜੇ ਇਹਦੇ ਵਿੱਚ ਸੱਚਮੁੱਚ ਹੀ ਕੋਈ ਅਜ਼ਮਤ ਹੋਵੇ ਤੇ ਜਿਹੜਾ ਇਹਦੇ ਉੱਪਰ ਹਥੌੜੀ ਤੇ ਛੈਣੀ ਚਲਾ ਰਿਹਾ ਉਹਦਾ ਨੁਕਸਾਨ ਕਿਉਂ ਨਹੀਂ ਕਰਦੇ? ਪਖਾਨ ਗੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਓ, ਜੇ ਇਹ ਮੂਰਤ ਸਾਚੀ ਹੈ ਤਾਂ ਗੜਨ ਹਾਰੇ ਖਾਓ। ਪਹਿਲਾ ਹਮਲਾ ਤਾਂ ਇਸ ਮੂਰਤੀ ਨੂੰ ਉਹਦੇ ਤੇ ਕਰਨਾ ਚਾਹੀਦਾ ਹੈ ਕਿ ਤੂੰ ਮੇਰੇ ਉੱਪਰ ਹਥੌੜਾ ਕਿਉਂ ਚਲਾ ਰਿਹਾ। ਪਰ ਅਸੀਂ ਵਿਚਾਰਧਾਰਕ ਪੱਖ ਦੇ ਉੱਪਰ ਇੱਕ ਬਹੁਤ ਵੱਡਾ ਜਿਹੜਾ ਸੀ ਭਗਤ ਰਵਿਦਾਸ ਜੀ ਦੀ ਵਿਚਾਰਧਾਰਾ ਦਾ ਨੁਕਸਾਨ ਕਿਵੇਂ ਕੀਤਾ। ਅਸੀਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਇੱਕ ਬਾਣੀ ਅਕਸਰ ਰੋਜ਼ ਸੋਹਿਲੇ ਦੇ ਵਿੱਚ ਪੜ੍ਹਦੇ ਹਾਂ, ਗਗਨ ਮੇ ਥਾਲ ਰਵ ਚੰਦ ਦੀਪਕ ਬਨੇ। ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਇਸ ਬਾਣੀ ਦੇ ਨਾਲ ਉਸ ਸਮੇਂ ਦੇ ਵਿੱਚ ਜਗਨਨਾਥਪੁਰੀ, ਜਿਹੜੀ ਜਗਨਨਾਥ ਦੇ ਰੂਪ ਚ ਵਿਸ਼ਨੂੰ ਦੀ ਹੋ ਰਹੀ ਆਰਤੀ ਸੀ, ਉਹਦਾ ਖੰਡਨ ਕੀਤਾ ਕਿ ਤੁਸੀਂ ਪਰਮਾਤਮਾ ਦੀ ਆਰਤੀ ਨਹੀਂ ਕਰ ਸਕਦੇ, ਕਿਉਂਕਿ ਬੁੱਤ ਦੇ ਵਿੱਚ ਪਰਮਾਤਮਾ ਹੋ ਹੀ ਨਹੀਂ ਸਕਦਾ। ਬੁੱਤ ਪਰਮਾਤਮਾ ਹੋ ਨਹੀਂ ਸਕਦਾ ਤੇ ਪਰਮਾਤਮਾ ਦੀ ਆਰਤੀ ਮਨੁੱਖ ਨਹੀਂ ਕਰ ਸਕਦਾ, ਕਿਉਂਕਿ ਮਨੁੱਖ ਤਾਂ ਉਸ ਸਮੁੰਦਰ ਦੇ ਵਿੱਚ ਬੁਲਬੁਲੇ ਤੋਂ ਵੀ ਛੋਟੀ ਔਕਾਤ ਹੈ। ਇਸ ਸਾਰੇ ਬ੍ਰਹਿਮੰਡ ਦੇ ਵਿੱਚ ਮਨੁੱਖ ਤਾਂ ਇੱਕ ਮਾਈਕਰੋਸਕੋਪਿਕ ਹੋਂਦ ਵੀ ਨਹੀਂ ਰੱਖਦਾ, ਤੇ ਜਿਹੜਾ ਇੱਕ ਮਾਈਕਰੋਸਕੋਪਿਕ ਹੋਂਦ ਵੀ ਨਹੀਂ ਰੱਖਦਾ, ਉਹ ਇੰਨੇ ਵੱਡੇ ਬ੍ਰਹਿਮੰਡ ਦੀ ਕਿਵੇਂ ਆਰਤੀ ਕਰ ਸਕਦਾ? ਤੇ ਗੁਰੂ ਸਾਹਿਬ ਨੇ ਕਿਹਾ ਕਿ ਆਰਤੀ ਉਸ ਖਾਲਕ ਦੀ ਆਰਤੀ ਖਲਕਤ ਨਹੀਂ ਕਰ ਸਕਦੀ, ਉਹ ਤਾਂ ਕਾਇਨਾਤ ਹੀ ਕਰ ਰਹੀ ਹੈ। ਗਗਨ ਮੇ ਥਾਲ ਰਵ ਚੰਦ ਦੀਪਕ ਬਣੇ। ਔਰ ਸਭ ਤੋਂ ਪਹਿਲਾ ਹਮਲਾ ਜਿਹੜਾ ਭਗਤ ਰਵਿਦਾਸ ਜੀ ਦੇ ਉੱਪਰ ਇੱਕ ਮੰਦਰ ਦੇ ਵਿੱਚ ਪੁਜਾਰੀਆਂ ਦੇ ਵੱਲੋਂ ਮੇਵਾੜ ਦੇ ਇਲਾਕੇ 'ਚ ਕੀਤਾ ਗਿਆ, ਉਹ ਹਮਲਾ ਵੀ ਇਹੀ ਸੀ ਕਿ ਪੰਡਤ ਕਰ ਰਿਹਾ ਹੈ ਆਰਤੀ ਤੇ ਭਗਤ ਰਵਿਦਾਸ ਜੀ ਇੱਕ ਸਵਾਲ ਕਰਦੇ ਨੇ, ਕਹਿੰਦੇ ਨੇ ਕੀ ਇਸ ਕਮਰੇ ਦੇ ਵਿੱਚ ਜਗਾਈ ਹੋਈ ਜੋਤ ਜਿਸ ਦੇ ਨਾਲ ਤੂੰ ਆਰਤੀ ਕਰ ਰਿਹਾ, ਇਹ ਆਤਮਾ ਨੂੰ ਚਾਨਣ ਕਰ ਸਕਦੀ ਹੈ? ਕੀ ਬਾਹਰੀ ਦੀਵਾ ਆਤਮਿਕ ਗਿਆਨ ਦਾ ਕਾਰਨ ਬਣ ਸਕਦਾ? ਇਹ ਤਾਂ ਬੁੱਝ ਜਾਵੇਗਾ ਥੋੜੀ ਦੇਰ ਬਾਅਦ। ਹੁਣ ਉਹ ਕਹਿੰਦੇ ਨੇ ਫਿਰ ਤੂੰ ਕਿਹੜੇ ਗਿਆਨ ਦੀ ਗੱਲ ਕਰਦਾ? ਜੇ ਸਾਡੇ ਦੀਵੇ ਗਲਤ ਨੇ, ਬ੍ਰਾਹਮਣ ਰਵਿਦਾਸ ਨੂੰ ਸਵਾਲ ਕਰਦੇ ਨੇ, ਜੇਕਰ ਸਾਡੇ ਦੀਵੇ, ਸਾਡੀ ਆਰਤੀ, ਸਾਡਾ ਇਹ ਪ੍ਰਕਾਸ਼ ਜਿਹੜਾ ਹੈ ਇਹ ਨਹੀਂ ਹੈ, ਇਹ ਚਲਾਏਮਾਨ ਹੈ, ਫਿਰ ਤੂੰ ਕਿਹੜੇ ਦੀਵੇ ਦੀ ਗੱਲ ਕਰਦਾ? ਤੇ ਭਗਤ ਰਵਿਦਾਸ ਜੀ ਕਹਿੰਦੇ ਨੇ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰਾ ਸਗਲ ਭਵਨਾਰੇ। ਮੇਰੇ ਅੰਦਰ ਤਾਂ ਨਾਮ ਦੀ ਉਹ ਜੋਤ ਜਗ ਰਹੀ ਹੈ ਜਿਸ ਜੋਤ ਨੇ ਸਾਰੇ ਹਿਰਦਿਆਂ ਦੇ ਵਿੱਚ ਚਾਨਣ ਕੀਤਾ ਹੋਇਆ ਹੈ। ਤੇ ਅੱਜ ਅਸੀਂ ਉਹਨਾਂ ਦੀ ਮੂਰਤੀ ਦੇ ਅੱਗੇ ਵੀ ਦੀਵੇ ਜਗਾਉਂਦੇ ਹਾਂ। ਜਿਸ ਚੀਜ਼ ਦਾ ਜਿਹੜਾ ਉਹਨਾਂ ਨੇ ਖੰਡਨ ਕੀਤਾ, ਅੱਜ ਉਹੀ ਕੁਝ ਅਸੀਂ ਉਹਨਾਂ ਦੇ ਨਾਲ ਕਰ ਰਹੇ ਹਾਂ।